ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਹੰਸ ਹੈ ਜੀ।
ਹੰਸ ਜੀ, ਤੁਹਾਡੇ ਤੇ ਤੇ ਕੁਲਦੀਪ ਜੀ ਤੇ ਥੋੜੇ ਦਿਨਾਂ ਤੋਂ ਇੱਕ ਮਹਿਲਾ ਆਰੋਪ ਲਗਾ ਰਹੀ ਹੈ ਕਿ ਤੁਸੀਂ 3,70,000 ਰੁਪਏ ਦਾ ਕੋਈ ਉਹਨਾਂ ਨਾਲ ਲੈਣ ਦੇਣ ਕੀਤਾ। ਇਸ 'ਚ ਕਿੰਨੀ ਸੱਚਾਈ ਹੈ?
ਇਹ ਸਰਾਸਰ ਝੂਠ ਹੈ ਜੀ, ਕਿਉਂਕਿ ਜਿਹੜੀ ਰਾਜਵਿੰਦਰ ਕੌਰ ਆ ਕਿ ਇਹਨਾਂ ਦੇ ਪਿੱਛੇ ਕੋਈ ਏਜੰਟੀ ਦਾ ਮਾਮਲਾ ਕੋਈ ਚੱਲ ਰਿਹਾ ਸੀਗਾ ਤੇ ਜਿਹਨੂੰ ਲੈ ਕੇ ਮੈਂ ਇਹਨਾਂ ਦੇ ਨਾਲ ਵੀ ਜਾਂਦਾ ਰਿਹਾ ਇਹਨਾਂ ਸਪੋਰਟ ਦੇ ਉੱਤੇ, ਪਰ ਜਿਹੜਾ ਕਿ ਇਹਨਾਂ ਨਾਲ ਜਿਹੜਾ ਏਜੰਟ ਦਾ ਕੋਈ ਫੈਸਲਾ ਜਿਹਨਾਂ ਦਾ ਹੋਇਆ, ਪਰ ਲੈਣ ਦੇਣ ਜਿਹੜਾ ਵਾ ਉਹਨਾਂ ਨਾਲ ਹੋਇਆ, ਸਾਡੇ ਨਾਲ ਸ਼ੁਰੂ ਹੋਇਆ ਇਹਨਾਂ ਦਾ।
ਠੀਕ ਹੈ।
ਜੀ ਜੀ।
ਤੇ ਫਿਰ ਕਿਉਂ ਤੁਹਾਡਾ ਨਾਮ ਬਾਰ-ਬਾਰ ਆ ਰਿਹਾ ਵਾ, ਮੀਡੀਆ 'ਚ ਵੀ ਆ ਰਿਹਾ ਤੇ ਦਰਖਾਸਤਾਂ ਵੀ ਤਿੰਨ ਚਾਰ ਜਗ੍ਹਾ ਚੱਲ ਰਹੀਆਂ ਤੁਹਾਡੀਆਂ? ਕੀ ਕਾਰਨ ਆ ਤੁਹਾਡਾ ਵਿੱਚ ਨਾਮ?
ਕਿਉਂਕਿ ਅਸੀਂ ਤੇ ਪੋਲੀਟੀਸ਼ੀਅਨ ਬੰਦੇ ਆ ਤੇ ਕਿਉਂਕਿ ਸਾਡੀ ਸੱਤਾ 'ਚ ਸਰਕਾਰ ਨਹੀਂ ਇਸ ਵੇਲੇ, ਅਸੀਂ ਆਪੋਜੀਸ਼ਨ 'ਚ ਬੈਠੇ ਆ ਤੇ ਇਹਨਾਂ ਨੇ ਸਾਡੇ ਦੇ ਖਿਲਾਫ ਜਿਹੜੀਆਂ ਇਹ ਤਿੰਨ ਦਰਖਾਸਤਾਂ ਦਿੱਤੀਆਂ ਸਾਡੇ ਖਿਲਾਫ, ਇਹ ਆਪ ਹੀ ਦੱਸ ਰਹੇ ਆ ਪ੍ਰੈਸ ਮੀਡੀਆ ਦੇ ਵਿੱਚ। ਤਿੰਨ ਦਰਖਾਸਤਾਂ ਜਿਹੜੀਆਂ ਉੱਚ ਅਧਿਕਾਰੀਆਂ ਕੋਲ ਜਿਹੜੀ ਆ ਉਹ ਚੱਲ ਰਹੀਆਂ, ਮਤਲਬ ਦੋ ਦੇ ਉੱਤੇ ਫੈਸਲਾ ਹੋ ਚੁੱਕਿਆ ਆ, ਉਹ ਫਾਈਲ ਹੋ ਚੁੱਕੀਆਂ ਆ ਤੇ ਜਿਹੜੀ ਇੱਕ ਦਰਖਾਸਤ ਐਸਪੀ ਡੀ ਸਾਹਿਬ ਚੱਲ ਰਹੀ ਆ ਤੇ ਉਹਨਾਂ ਨੂੰ ਪਤਾ ਆ ਸਾਡੇ ਬਾਰੇ, ਲਗਭਗ 3-4 ਮਹੀਨੇ ਹੋ ਚੁੱਕੇ ਆ ਤੇ ਜੇ ਅਸੀਂ ਦੋਸ਼ੀ ਹੁੰਦੇ ਤੇ ਸਾਡੇ ਤੇ ਪਰਚਾ ਹੁੰਦਾ।
ਤੇ ਕੀ ਕਾਰਨ ਆ ਸਰ ਜਿਹੜਾ ਤੁਹਾਡੇ ਤੇ ਬਾਰ-ਬਾਰ ਇਹ ਦਰਖਾਸਤਾਂ ਦੇ ਰਹੇ, ਮੀਡੀਆ 'ਚ ਬਿਆਨ ਦੇ ਰਹੇ ਕਿ ਤੁਹਾਡੇ ਤੇ ਠੱਗੀ ਦੇ ਆਰੋਪ ਲਗਾ ਰਹੇ, ਕੋਈ ਤਾਂ ਕਾਰਨ ਹੋਏਗਾ?
ਕੋਈ ਕਾਰਨ ਨਹੀਂ ਹੈ ਜੀ, ਬੇਬੁਨਿਆਦ ਸਾਡੇ ਤੇ ਇਲਜ਼ਾਮ ਆ। ਦੂਜੀਆਂ ਤੀਜੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ ਉਹ ਮੇਰਾ ਝੂਠਾ ਨਾਂ ਜਿਹੜਾ ਆ ਉਹ ਜਿਹੜਾ ਇਹ ਦੇ ਰਹੇ ਆ। ਇਹ ਜਾਣ ਬੁੱਝ ਕੇ ਮੈਨੂੰ ਜਿਹੜਾ ਬਦਨਾਮ ਕਰਨ ਦੀ ਸਾਜ਼ਿਸ਼ ਆ ਤੇ ਮੇਰੇ ਉੱਤੇ ਝੂਠਾ ਪਰਚਾ ਜਿਹੜਾ ਆ ਉਹ ਕਰਨ ਦੀ ਜਿਹੜੀ ਆ ਸਾਜ਼ਿਸ਼ ਰਚੀ ਜਾ ਰਹੀ ਆ ਤੇ ਕੁਝ ਪਾਰਟੀਆਂ ਜਿਹੜੀਆਂ ਉਹਨਾਂ ਦੀ ਮਦਦ ਕਰਦੀਆਂ ਆ, ਜਿਨ੍ਹਾਂ ਵਿੱਚੋਂ ਇੱਕ ਅੰਬੇਡਕਰ ਜਿਹੜਾ ਪਾਰਟੀ ਬਣਾ ਕੇ ਬੈਠਾ ਪਰਮਜੀਤ ਸਿੰਘ ਔਜਲਾ, ਉਹ ਉਹਨਾਂ ਦੀ ਇਸ ਵੇਲੇ ਜਿਹੜਾ ਸਪੋਰਟ ਦੇ ਉੱਤੇ ਜਿਹੜਾ ਖੜਾ ਆ, ਉਹ ਸਿਰੇ ਦਾ ਸ਼ਹਿਰ ਦਾ ਠੱਗ ਬੰਦਾ। ਤੇ ਤੁਸੀਂ ਚਾਹੇ ਉਹਦੀ ਇਮੇਜ ਤੇ ਸਾਡੀ ਇਮੇਜ ਜਿੱਥੇ ਮਰਜ਼ੀ ਜਾ ਕੇ ਤੁਸੀਂ ਪੁੱਛ ਲਓ ਤੇ ਸਾਡੇ ਇੱਕ ਇੱਕ ਬੱਚਾ ਜਿਹੜਾ ਸਾਡੇ ਖਿਲਾਫ ਕੋਈ ਰੁਪਏ ਦਾ ਵੀ ਸਾਨੂੰ ਦੱਸ ਦੇਵੇ ਤੇ ਅਸੀਂ ਜਿਹੜੀ ਆ ਦੇਸ਼ ਦੀ ਵੱਡੀ ਤੋਂ ਵੱਡੀ ਸਜ਼ਾ ਲੈਣ ਨੂੰ ਤਿਆਰ ਆ। ਤੇ ਪਰਮਜੀਤ ਔਜਲਾ ਜਿਹੜਾ ਸਾਡੇ ਤੇ ਅੱਜ ਐਲੀਗੇਸ਼ਨ ਲਾਉਂਦਾ ਆ ਕਿ ਇਹ ਬੰਦਾ ਪੈਸੇ ਦੀ ਸਾਡੇ ਤੇ ਠੱਗੀ ਠੋਰੀ ਦੇ ਸਾਡੇ ਲਾਉਂਦਾ, ਇਹ ਸਭ ਤੋਂ ਵੱਡਾ ਠੱਗੀ ਠੋਰੀ ਇਹ ਆਪ ਆ। ਇਹਦੇ ਖਿਲਾਫ ਥਾਣਾ ਸਿਟੀ ਦੇ ਵਿੱਚ, ਥਾਣਾ ਸਿਟੀ 2 ਦੇ ਵਿੱਚ ਜਿਹੜੀਆਂ ਕਾਫੀ ਦਰਖਾਸਤਾਂ ਜਿਹੜੀਆਂ ਪਈਆਂ ਠੱਗੀ ਠੋਰੀ ਦੀਆਂ ਪਰਮਜੀਤ ਸਿੰਘ ਔਜਲਾ ਦੇ ਖਿਲਾਫ ਵੀ।
ਟਰੈਵਲ ਏਜੰਸੀ ਦੇ ਵਿੱਚ ਕੀ ਮਸਲਾ ਵੀਰ ਜੀ?
ਨਹੀਂ, ਟਰੈਵਲ ਏਜੰਸੀ ਦਾ ਇਹਦੇ ਜਿਹੜਾ ਘਰ ਵਾਲਾ ਸੀਗਾ, ਉਹ ਜਦੋਂ ਇਹਨਾਂ ਨੇ ਜਦੋਂ ਬਾਹਰ ਭੇਜਣਾ ਸੀ ਆਪਣਾ ਤੇ ਇਹਦਾ ਸਹੁਰਾ ਮੇਰੇ, ਮੈਂ ਮਕਾਨ ਬਣਾਇਆ ਕੀ ਦੇ ਵਿੱਚ ਆਪਣਾ ਸ਼ਰੀਆ ਮਹੱਲੇ ਤੇ ਉੱਥੇ ਇਹਦਾ ਸਹੁਰਾ ਜਿਹੜਾ ਮੇਰੇ ਘਰ ਵਿੱਚ ਮਿਸਤਰੀ ਦਾ ਕੰਮ ਕਰਦਾ ਰਿਹਾ ਤੇ ਮੇਰਾ ਕਾਫੀ ਪਿਆਰ ਸੀ ਸਹੁਰੇ ਨਾਲ ਇਹਨਾਂ ਦੇ, ਇਹ ਰਾਜਵਿੰਦਰ ਕੌਰ ਦੇ, ਤੇ ਉਹਨੇ ਮੇਰੇ ਤੋਂ 2 ਲੱਖ ਰੁਪਇਆ ਉਸ ਵੇਲੇ ਜਿਹੜਾ ਆ ਉਹ ਉਧਾਰ ਲਿੱਤਾ ਸੀ, ਮੰਗਿਆ ਸੀ। ਤੇ ਜਦੋਂ ਮੈਂ ਆਪਣੇ ਕਹਿੰਦਾ ਮੇਰੇ ਆਪਣੇ ਜਿਹੜੇ ਜਵਾਈ ਨੂੰ ਬਾਹਰ ਭੇਜਣਾ ਸੀ ਤੇ ਉਹ ਮੈਨੂੰ ਪੈਸੇ ਦੀ ਲੋੜ ਆ ਤੇ ਇਹਨਾਂ ਨੇ ਪੈਸੇ ਜਿਹੜੇ ਆ ਰਾਜਵਿੰਦਰ ਕੌਰ ਦੇ। ਉਹ ਜਿਹੜਾ ਮੁੰਡਾ ਜਸਪਾਲ ਭੇਜਿਆ ਸੀ ਉਹਦੇ ਪਿਓ ਨੇ ਮੇਰੇ ਤੋਂ 2 ਲੱਖ ਰੁਪਏ ਦਿੱਤਾ ਸੀ, ਉਹਦਾ ਸਬੂਤ ਜਿਹੜਾ ਆ ਇਹ ਦਰਖਾਸਤ ਵਿੱਚ ਉਹਨਾਂ ਨੇ ਆਪ ਲਿਖ ਕੇ ਦਿੱਤਾ ਪਿਆ। ਜਿਹੜਾ ਦਰਖਾਸਤ ਜਿਹੜੀ ਆਰਟੀਆਈ ਰਾਹੀਂ ਮੈਂ ਐਸਐਸਪੀ ਦਫ਼ਤਰੋਂ ਲਿੱਤੀ ਆ, ਇਹ ਸਭ ਤੋਂ ਵੱਡਾ ਸਬੂਤ ਹੈ ਜੀ ਮੇਰੇ ਤੋਂ ਪਿਆ ਇਸ ਵੇਲੇ ਵੀ, ਜਿਹੜੀ ਫਾਈਲ ਹੋ ਚੁੱਕੀ ਹੈ ਦਰਖਾਸਤ ਨਵੀਂ।
ਕਿਉਂਕਿ ਉਹਨਾਂ ਦਾ ਐਲੀਗੇਸ਼ਨ ਇਹ ਸੀ ਵੀ ਅਸੀਂ ਇਹਨਾਂ ਨੂੰ ਟਰੈਵਲ ਏਜੰਸੀ ਦੇ ਨਾਲ ਦੇ ਜਿਹੜਾ ਏਜੰਟ ਸੀਗਾ, ਉਹਦੇ ਨਾਲ ਕੋਆਪਰੇਟ ਕਰਨ ਵਾਸਤੇ ਅਸੀਂ ਇਹਨਾਂ ਨੂੰ 3,70,000 ਰੁਪਏ ਦਿੱਤਾ, ਜਿਹੜਾ ਇਹ ਆਪ ਹੀ ਰੱਖ ਗਏ ਆ, ਏਜੰਟ ਤੱਕ ਨਹੀਂ ਪਿਆ। ਔਰ ਏਜੰਟ ਕੋਲ ਸਾਡਾ ਬੁਲਟ ਮੋਟਰਸਾਈਕਲ ਤੇ ਹੋਰ ਵੀ ਦਸਤਾਵੇਜ਼ ਕਾਗਜ਼ ਜਿਹੜੇ ਪਏ ਆ ਔਰ ਸਾਨੂੰ ਦੋਵਾਂ ਨੇ ਗੁੰਮਰਾਹ ਕੀਤਾ। ਇਹ ਗੱਲ ਸਹੀ ਹੈ ਜੀ?
ਮਾਨਯੋਗ ਡੀਐਸਪੀ ਸਾਹਿਬ ਭੱਲਾ ਸਾਹਿਬ ਸੀਗੇ, ਜਿਨ੍ਹਾਂ ਕੋਲ ਦਰਖਾਸਤ ਚੱਲ ਰਹੀ ਸੀ ਇਹਨਾਂ ਦੀ। ਉਹ ਦਰਖਾਸਤ ਜਿੱਥੇ ਚੱਲ ਰਹੀ ਸੀ, ਉੱਥੇ 21/9 ਦੀ ਗੱਲ ਹੈ ਜੀ, 21/9/2023 ਦੀ ਗੱਲ ਹੈ ਜੀ। ਤੇ ਜੇ ਮੈਂ ਪੈਸੇ ਲਿੱਤੇ ਆ ਤੇ ਉੱਥੇ ਕੈਮਰੇ ਲੱਗੇ ਆ, ਡੀਸੀ ਅਫਸਰ ਕੈਮਰੇ ਚੈੱਕ ਕਰਾ ਲੈਣ ਜੇ ਮੈਂ ਪੈਸੇ ਲਿੱਤੇ ਨੇ ਤੂੰ। ਤੇ ਮੈਂ ਤੇ ਪ੍ਰਸ਼ਾਸਨ ਨੂੰ ਕਿਹਾ, ਜੇ ਮੇਰਾ 1 ਇੰਚ ਵੀ ਮੇਰਾ ਕੋਈ ਦੋਸ਼ ਸਾਬਤ ਹੁੰਦਾ ਆ ਤੇ ਮੇਰੇ ਤੋਂ ਜਿਹੜਾ ਮੇਰੇ ਉੱਪਰ ਜਿਹੜਾ ਤੁਰੰਤ ਪਰਚਾ ਦਰਜ ਕੀਤਾ ਜਾਵੇ ਤੇ ਮੈਂ ਵੱਡੀ ਤੋਂ ਵੱਡੀ ਸਜ਼ਾ ਲੈਣ ਨੂੰ ਤਿਆਰ ਹਾਂ ਜੀ।
ਤੁਹਾਡੇ ਕਹਿਣ ਮੁਤਾਬਕ ਇਹ ਆ ਵੀ ਜਿਹੜੇ ਤੁਹਾਡੇ ਇਲਜ਼ਾਮ ਲੱਗ ਰਹੇ ਆ, ਬਿਲਕੁਲ ਬੇਬੁਨਿਆਦ ਆ?
ਬਿਲਕੁਲ ਬੇਬੁਨਿਆਦ ਹੈ ਜੀ।
ਔਰ ਪ੍ਰਸ਼ਾਸਨ ਤੋਂ ਕੀ ਇਹਦੇ ਵਾਸਤੇ ਤੁਸੀਂ ਮੰਗ ਕਰ ਰਹੇ ਹੋ? ਕੀ ਅਰਜ਼ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਮੈਂ ਇਹ ਮੰਗ ਕਰਾਂਗਾ ਕਿ ਇਹਦੀ ਜਿਹੜੀ ਇਹ ਸਾਡੇ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਉਹ ਝੂਠੀਆਂ ਤੇ ਬੇਬੁਨਿਆਦ ਆ। ਇਹਦੀ ਪਾਰਦਰਸ਼ੀ ਇਨਕੁਆਇਰੀ ਕਰਕੇ ਜਿਹੜੀ ਦਰਖਾਸਤਾਂ ਹੈ, ਉਹ ਜਿਹੜੀਆਂ ਪਾਰਦਰਸ਼ੀ ਇਨਕੁਆਇਰੀ ਕੀਤੀ ਜਾਵੇ। ਜੇਕਰ ਅਸੀਂ 1 ਇੰਚ ਵੀ ਦੋਸ਼ੀ ਪਾਏ ਜਾਂਦੇ ਆ ਤੇ ਅਸੀਂ ਜਿਹੜੇ ਆ ਤੇ ਬੇਸ਼ੱਕ ਸਾਡੇ ਤੇ ਪਰਚਾ ਜਿਹੜਾ ਆ ਪੁਲਿਸ ਠੋਕ ਕੇ ਦੇਵੇ। ਜੇ ਅਸੀਂ ਬੇਕਸੂਰ ਆ ਤੇ ਪੁਲਿਸ ਨੂੰ ਪਤਾ ਹੀ ਹੈ ਜੀ ਇਸ ਗੱਲ ਦਾ, 3-4 ਮਹੀਨੇ ਹੋ ਗਏ ਆ ਦਰਖਾਸਤਾਂ ਦਿੰਦੀ ਨੂੰ, ਉਹ ਹਾਲ ਤੱਕ ਦਰਖਾਸਤ ਦਾ ਕੁਝ ਨਹੀਂ ਬਣਿਆ ਉਹਨਾਂ ਦਾ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ ਜੀ।
ਕੁਲਦੀਪ ਸਿੰਘ ਜੀ, ਤੁਹਾਡੇ ਤੇ ਤੇ ਹੰਸ ਜੀ ਤੇ ਥੋੜ੍ਹੇ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਜਿਸ 'ਚ ਇੱਕ ਮਹਿਲਾ ਆਰੋਪ ਲਗਾ ਰਹੀ ਹੈ ਕਿ ਤੁਸੀਂ 3,70,000 ਦਾ ਕੋਈ ਲੈਣ ਦੇਣ ਕੀਤਾ ਵਾ। ਕੀ ਇਸ ਬਾਰੇ ਕੀ ਸੱਚਾਈ ਹੈ?
ਉਹ ਝੂਠਾ ਤੇ ਬਿਲਕੁਲ ਨਿਆਮਤ, ਕੋਈ ਇਦਾਂ ਦੀ ਗੱਲ ਹੈ ਨਹੀਂ ਜੀ 3,70,000 ਵਾਲੀ ਜੀ।
ਠੀਕ ਹੈ ਜੀ।
ਨਾ ਹੀ ਕਿਸੇ ਕੋਲ ਲਿੱਤਾ, ਨਾ ਸਾਨੂੰ ਦਿੱਤਾ ਜੀ। ਸਾਡੀ ਉਹ ਸਗੋਂ ਪ੍ਰਾਪਰਟੀ ਸੀ ਸਾਡੇ ਦਾਦੇ ਪੜਦਾਦਿਆਂ ਦੀ, ਜਿਹੜੀ ਇਹ ਜਨਾਨੀਆਂ ਨੇ ਜਾਣ ਬੁੱਝ ਕੇ ਸਾਡੇ ਚਾਚੇ ਦੀ ਪ੍ਰਾਪਰਟੀ ਵਿਕਾ ਕੇ ਆਪਣਾ ਬੰਦਾ ਬਾਹਰ ਭੇਜ ਲਿਆ ਜੀ, ਪ੍ਰਾਪਰਟੀ ਸਾਡੀ ਬਰਬਾਦ ਕਰ ਦਿੱਤੀ। ਸਾਡਾ ਪਿੰਡ ਜਾ ਕੇ ਦੇਖੋ, ਰਿਕਾਰਡ ਇੱਥੇ ਦੇਖੋ, ਜੇ ਕਦੇ ਅੱਜ ਤੱਕ ਕਿਸੇ ਨੇ ਪੰਜੀ ਦੀ ਵੀ ਠੱਗੀ ਮਾਰੀ ਹੋਵੇ, ਸਾਡੇ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇ।
ਬੰਦਾ ਕਿਹੜੀ ਜਗ੍ਹਾ ਗਿਆ ਜੀ ਬਾਹਰ?
ਇਹਦਾ ਬੰਦਾ ਗਿਆ ਜੀ ਫਰਾਂਸ ਜੀ।
ਕਿੰਨੇ ਪੈਸਿਆਂ 'ਚ?
1,20,000 ਰੁਪਏ ਦੇ ਵਿੱਚ ਜੀ।
ਤੇ ਤੁਹਾਡੀ ਵਿੱਚ ਕੀ ਜ਼ਿੰਮੇਵਾਰੀ ਸੀ 3 ਲੱਖ?
ਸਾਡੀ ਕੋਈ ਨਹੀਂ ਜੀ ਉਹਦੇ ਵਿੱਚ ਜ਼ਿੰਮੇਵਾਰੀ ਜੀ, ਨਾ ਸਾਨੂੰ ਪਤਾ ਸੀਗਾ ਕਦੋਂ ਗਿਆ, ਕਦੋਂ ਇਹਨਾਂ ਨੇ ਏਜੰਟਾਂ ਨਾਲ ਗੱਲ ਕੀਤੀ। ਸਾਨੂੰ ਤਾਂ ਉਸ ਟਾਈਮ ਤੇ ਪਤਾ ਲੱਗਿਆ ਜਦੋਂ ਏਜੰਟ ਸਾਡੀ ਪੈਲੀ ਦਾ ਕਬਜ਼ਾ ਲੈਣ ਵਾਸਤੇ ਆਏ ਜੀ।
ਇੱਕ ਆਰੋਪ ਲਗਾ ਰਹੇ ਕਿ ਤੁਸੀਂ ਕੋਈ ਮੋਟਰਸਾਈਕਲ ਲੈ ਕੇ ਆਏ ਸੀ ਬੁਲਟ ਉਹਨਾਂ ਦਾ ਘਰੋਂ।
ਨਹੀਂ ਜੀ, ਸਾਡਾ ਨਹੀਂ, ਉਹ ਉਹਨਾਂ ਏਜੰਟਾਂ ਦੇ ਕੋਲ ਆਈ ਜਿਹੜੇ ਏਜੰਟਾਂ ਨੇ ਉਹਨਾਂ ਭੇਜਿਆ ਬੰਦਾ ਜੀ।
ਇੱਕ ਮਹਿਲਾ ਦਾ ਕਹਿਣਾ ਕਿ 370 ਵਿੱਚੋਂ 20,000 ਰੁਪਏ ਤੁਹਾਨੂੰ ਅਕਾਊਂਟ 'ਚ ਵੀ ਪਾਇਆ ਸੀ ਤੇ 350 ਕੈਸ਼ ਦਿੱਤਾ ਸੀ।
ਹਾਂਜੀ, 20,000 ਰੁਪਏ ਉੱਥੇ ਜਦੋਂ ਕਚਹਿਰੀ 'ਤੇ ਜਾਂਦੇ ਸੀ ਨਾ ਸਾਡੇ ਨਾਲ ਉੱਥੇ, ਇਹਨੇ ਮੇਰੇ ਕੋਲੋਂ 20,000 ਰੁਪਏ ਕੈਸ਼ ਲੈ ਕੇ ਉੱਥੇ ਕਿਸੇ ਨੂੰ ਦਿੱਤਾ ਤੇ ਮੈਨੂੰ ਕਹਿੰਦੀ ਮੈਂ ਤੁਹਾਡੇ ਫੋਨ ਦੇ ਵਿੱਚ ਗੂਗਲ ਪੇ ਕਰ ਦਿੰਦੀ। ਮੈਂ ਕਿਹਾ ਕੋਈ ਗੱਲ ਨਹੀਂ ਕਰ, ਮੇਰਾ ਕਾਰੋਬਾਰ ਹੈ ਜੀ 40-50 ਹਜ਼ਾਰ ਰੁਪਏ, 20,000 ਰੁਪਏ ਮੈਂ ਵੈਸੇ ਹੀ ਜੇਬ 'ਚ ਰੱਖਦਾ ਰੱਖਦਾ ਆਪਣੇ ਕੋਲ।
ਇੱਕ ਸੋਨੂ ਔਜਲਾ ਤੁਹਾਡੇ ਤੇ ਕਾਫੀ ਇਲਜ਼ਾਮ ਲਾ ਰਿਹਾ ਵਾ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਵੀ, ਉਹ ਤੇ ਕੀ ਸਪਸ਼ਟੀਕਰਨ ਦਵੋਗੇ?
ਉੱਤੇ ਇਹ ਜੀ ਉਹਦੀ ਵੀ ਛਾਣ ਕੀਤੀ ਜਾਵੇ ਜੀ, ਅਸੀਂ ਠੱਗ ਆਂ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਆਪ ਸਿਰੇ ਦਾ ਠੱਗ ਆ ਜੀ, ਸਾਨੂੰ ਵੀ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਉਹਨੂੰ।
ਓਕੇ, ਕੀ ਕਾਰਨ ਕੀ ਹੈ ਸਰ ਜਿਹੜਾ ਤੁਹਾਡੇ ਦੇ ਖਿਲਾਫ ਇੰਨਾ ਕੁਝ ਹੋ ਰਿਹਾ ਹੈ? ਕੀ ਸਮਝਦੇ ਹੋ ਤੁਸੀਂ?
ਓਪੋਜੀਸ਼ਨ ਕਰਕੇ ਹੈ ਜੀ ਬਸ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਹੈ ਜੀ, ਜੋ ਛਾਣਬੀਣ ਕਰਕੇ ਜੇ ਅਸੀਂ ਕੋਈ ਕੀਤਾ ਇਦਾਂ ਦਾ ਕੁਛ, ਕੈਮਰੇ ਚੈੱਕ ਕਰਾਏ ਜਾਣ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਤੇ ਜਿਹੜੇ ਸਾਡੇ ਤੇ ਝੂਠੀਆਂ ਦਰਖਾਸਤਾਂ ਦਿੰਦੇ ਆ, ਇੰਨਾ ਕੁਛ ਕਰਦੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਦੇ ਕੋਲ ਕਿੰਨੀਆਂ ਦਰਖਾਸਤਾਂ ਚੱਲ ਰਹੀਆਂ ਇਹਨਾਂ ਵੱਲੋਂ?
ਤਿੰਨ ਦਰਖਾਸਤਾਂ ਦਿੱਤੀਆਂ ਹੋਈਆਂ ਜੀ ਪਹਿਲਾਂ ਜੀ।
ਉਹਨਾਂ ਦਾ ਕੀ ਬਣਿਆ ਹਜੇ ਤੱਕ?
ਦੋ ਦਾ ਹੋ ਚੁੱਕਿਆ ਜੀ ਹੱਲ, ਕੁਛ ਨਹੀਂ ਉਹਦਾ ਨਿਕਲਿਆ ਜੀ ਸਿੱਟਾ ਜੀ।
ਦਾਖਲ ਦਫ਼ਤਰ ਹੋ ਗਈਆਂ ਨੇ?
ਹਾਂਜੀ ਹਾਂਜੀ।
ਠੀਕ ਹੈ, ਓਕੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਕੌਰ।
ਹਾਂਜੀ, ਤਾਂ ਕਿਹੜਾ ਮਹੱਲਾ ਵਾ?
ਨਾਮਦੇਵ ਕਲੋਨੀ।
ਹਾਂਜੀ, ਕੀ ਕਾਰਨ ਹੈ ਕਿ ਜਿਹੜਾ ਤੁਸੀਂ ਅੱਜ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਤਾਂ ਸਾਰੇ ਮਿਲਣ ਵੀ ਆਏ, ਤਾਂ ਕੀ ਮਾਮਲਾ ਕੀ ਹੈ ਸਾਰਾ?
ਸਰ, ਮੇਰੇ ਨਾਲ 4 ਲੱਖ ਦੀ ਠੱਗੀ ਹੋਈ ਆ, ਚਰਨਜੀਤ ਹੰਸ ਤੇ ਕੁਲਦੀਪ ਲਾਹੌਰੀਆ ਨੇ ਕੀਤੀ ਆ।
ਕਿਸ ਤਰੀਕੇ ਨਾਲ ਠੱਗੀ ਕੀਤੀ ਤੇ ਪੂਰੀ ਡਿਟੇਲ ਨਾਲ ਸਾਨੂੰ ਦੱਸੋ ਗੱਲ।
ਸਰ, ਮੇਰੇ ਹਸਬੰਡ ਨੂੰ ਨਾ ਗੁਰਦਾਸਪੁਰ ਦਾ ਹੈਗਾ ਵਾ ਏਜੰਟ, ਉਹਨੇ ਨਾ ਬਾਹਰ ਭੇਜਿਆ ਸੀਗਾ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ। ਉਹਨੇ ਨਾ ਬਾਅਦ 'ਚ ਫਸਾਤਾ। ਫਿਰ ਉਹਦੇ ਨਾਲ ਨਾ ਮੇਰਾ ਫੈਸਲਾ ਹੋ ਗਿਆ 3,70,000 ਦੇ ਵਿੱਚ। ਫੈਸਲਾ ਸੀਗਾ ਮੇਰਾ, ਸਾਡਾ ਬੁਲਟ ਵਾ ਉਹਦੇ ਕੋਲ ਤੇ ਪੈਲੀ ਆ, ਅਸੀਂ ਪੈਲੀ ਵਾਪਸ ਤੇ ਬੁਲਟ ਵਾਪਸ ਲੈਣਾ ਸੀ 3,70,000 ਦੇ ਕੇ। ਉਹ ਮੇਰੇ ਮੋਹਤਬਰ ਬੰਦੇ ਲੈ ਕੇ ਭੱਜ ਗਏ, ਚਰਨਜੀਤ ਹੰਸ ਤੇ ਕੁਲਦੀਪ ਲਾਹੌਰੀਆ। ਉਹ ਹੁਣ ਮੰਨਦੇ ਨਹੀਂ ਤੇ ਝੂਠੀਆਂ ਸਹੁੰਆਂ ਖਾਈ ਜਾਂਦੇ ਆ ਆਪਣੇ ਬੱਚੇ ਦੀਆਂ। ਮੈਂ ਤਿੰਨ ਥਾਵਾਂ ਤੇ ਦਰਖਾਸਤਾਂ ਦਿੱਤੀਆਂ, ਐਸਪੀਡੀ ਸਰ ਦੇ, ਨਾਰ ਸਰ ਦੇ ਤੇ ਐਂਟੀ ਫਰੋਡ ਵਾਲਿਆਂ ਨੇ। ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਇੱਕ ਵਾਰੀ ਕਾਨਫਰੰਸ ਵੀ ਕਰਾਤੀ ਆ, ਉਹ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੇਰੀ ਕੋਈ ਵੀ।
ਉਹ ਦਰਖਾਸਤਾਂ ਦਾ ਕੀ?
ਮੈਂ ਬਹੁਤ ਇੱਥੇ ਗੇੜੇ ਕੱਢ ਕੱਢ ਕੇ ਥੱਕ ਗਈ ਆ। ਅੱਜ ਵੀ ਮੇਰੇ ਨਾਲ ਬਹਿਸ ਹੋਈ ਆ, ਮੈਨੂੰ ਸ਼ਰੇਆਮ ਧਮਕੀ ਦੇ ਕੇ ਗਏ ਇੱਥੇ ਭਰੀ ਪੰਚਾਇਤ ਚ, ਕਹਿੰਦੇ ਜਿੱਥੇ ਮਰਜ਼ੀ ਪਰਚੇ ਦੇ ਲੈ, ਅਸੀਂ ਤੇਰੇ ਪੈਸੇ ਨਹੀਂ ਦੇਣੇ, ਜੋ ਮਰਜ਼ੀ ਕਰ ਲਾ।
ਨਹੀਂ, ਤਿੰਨ ਜਿਹੜਾ ਕਿ 3.5, 4 ਲੱਖ ਰੁਪਏ ਦੀ ਗੱਲ ਕਰਦੇ, ਕੁਲਦੀਪ ਲਾਹੌਰੀਆ ਤੇ ਚਰਨਜੀਤ ਵੱਲੋਂ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ?
ਸਰ, ਮੇਰਾ ਫੈਸਲਾ ਸੀਗਾ ਗੁਰਦਾਸਪੁਰ ਦੇ ਏਜੰਟ ਦੇ ਨਾਲ, 21 ਅਗਸਤ ਨੂੰ ਮੇਰਾ ਲਿਖਤ ਪੜ੍ਹਦਾ, 21 ਸਤੰਬਰ ਨੂੰ ਮੈਂ ਪੈਸੇ ਦੇਣੇ ਸੀਗੇ। ਉੱਥੇ ਏਜੰਟ ਕਹਿੰਦਾ ਮੈਂ ਪੈਸੇ ਤਾਂ ਲੈਣੇ ਆ ਜਿਹੜਾ ਬੰਦਾ ਉਹਦੇ ਪੈਲੀ ਵਾਪਸ ਉਹਦੇ ਨਾਂ ਤੇ ਹੋਣੀ ਆ। ਕੁਲਦੀਪ ਲਾਹੌਰੀਆ ਕਹਿੰਦਾ ਸੀ ਕਿ ਮੇਰੇ ਨਾਂ ਤੇ ਕਰਵਾਓ। ਜਦੋਂ ਏਜੰਟ ਮੰਨਿਆ ਨਹੀਂ, ਉਹ ਚਲ ਗਿਆ। ਉਹ ਕਹਿੰਦਾ ਮੈਂ ਏਦਾਂ ਰਕਮ ਨਹੀਂ ਲੈਣੀ। ਇਹ ਵਿੱਚੋਂ ਹੀ ਪੈਸੇ ਲੈ ਕੇ ਭੱਜ ਗਏ, ਅਗਲੀ ਪਾਰਟੀ ਨੂੰ ਪੈਸੇ ਨਹੀਂ ਦਿੱਤੇ। ਇਹ ਮੋਹਤਬਰ ਬੰਦੇ ਸੀ, ਇਹ ਆਪ ਹੀ ਲੈ ਕੇ ਭੱਜ ਗਏ। ਹੁਣ ਇਹ ਮੁੱਕਰ ਗਏ। ਮੇਰੇ ਤੋਂ ਸਾਰੇ ਪ੍ਰੂਫ ਪਏ ਆ, ਮੇਰੇ ਤੋਂ ਰਿਕਾਰਡਿੰਗਾਂ ਵੀ ਪਈਆਂ, ਰਿਕਾਰਡਿੰਗਾਂ 'ਚ ਖੁਦ ਮੰਨਦਾ ਪਿਆ ਮੈਂ 370 ਹੀ ਲਿਆ ਤੇਰੇ ਤੋਂ।
ਜਿਹੜੇ ਪੈਸੇ ਤੁਸੀਂ ਦਿੱਤੇ ਆ, ਨਗਦ ਆ ਕਿ ਕੋਈ ਚੈੱਕ ਥਰੂ ਦਿੱਤੇ ਆ?
3.5 ਕੈਸ਼ ਆ, 20,000 ਇਹਦੇ ਪਾਇਆ ਅਕਾਊਂਟ ਵਿੱਚ।
ਕਿਹਦੇ ਅਕਾਊਂਟ 'ਚ?
ਕੁਲਦੀਪ ਲਾਹੌਰੀਏ ਦੇ।
ਨਹੀਂ, ਜਦੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੇਂਟ ਦਿੱਤੀ, ਬਿਆਨ ਵੀ ਤੁਹਾਡੇ ਦਰਜ ਕੀਤੇ ਗਏ ਹੈ, ਤਾਂ ਕਾਰਨ ਕੀ ਹੈ ਕਿ ਪੁਲਿਸ ਵੱਲੋਂ ਕਾਰਵਾਈ ਜਿਹੜੀ ਕਿ ਇੰਨੀ ਢਿੱਲੀ ਕਾਰਗੁਜ਼ਾਰੀ ਕੀਤੀ ਜਾਂਦੀ?
ਹਾਂਜੀ, ਮੇਰੇ ਸਰ, ਮੈਨੂੰ ਨਹੀਂ ਪਤਾ ਹੁਣ ਕਿਉਂ ਨਹੀਂ ਉਹ ਮੇਰੇ ਬਿਆਨ ਲੈ ਲਏ, ਉਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ, ਹੁਣ ਮੈਨੂੰ ਨਹੀਂ ਪਤਾ। ਮੈਂ ਬਹੁਤ ਵਾਰੀ ਫੋਨ ਕਰ ਕਰਕੇ ਆਪ ਵੀ ਮੈਂ ਜਾ ਕੇ ਸਰ ਨੂੰ ਮਿਲੇ ਹਾਂ, ਕੋਈ ਸੁਣਵਾਈ ਨਹੀਂ ਕਰਦੇ ਹੈਗੇ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਚੱਲਦਾ ਪਿਆ?
ਹੈਗੀ ਆ ਸਰ, ਮੈਨੂੰ ਬਿਲਕੁਲ ਲੱਗਦਾ ਆ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ, ਸਰਕਾਰ ਤੋਂ ਕੀ ਮੰਗ ਕੀ ਕਰਦੇ?
ਮੈਂ ਇਹੀ ਮੰਗ ਕਰਦੀ ਆ, ਮੇਰੇ ਪੂਰੇ ਪੈਸੇ ਦਵਾਏ ਜਾਣ, ਮੇਰੀ ਇਹ ਤੇ ਜਿਹੜੀ ਮੈਂ ਉਹਨਾਂ ਤੇ ਕਾਰਵਾਈ ਕੀਤੀ ਆ, ਉਹ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਔਜਲਾ।
ਠੀਕ ਹੈ ਜੀ।
ਹਾਂਜੀ, ਕੀ ਕਾਰਨ ਕੀ ਅੱਜ ਜਾ ਕੇ ਤੁਸੀਂ ਪਾਰਟੀ ਦੇ ਨਾਲ ਡੀਐਸਪੀ ਦਫ਼ਤਰ ਵੀ ਆਏ ਤਾਂ ਪੁਲਿਸ ਨੂੰ ਮੁਲਾਕਾਤ ਵੀ ਕੀਤੀ, ਕੀ ਮਾਮਲਾ ਕੀ ਹੈ ਸਾਰਾ?
ਅੱਜ ਪਿਛਲੇ ਦਿਨੀ ਜੋ ਦਰਖਾਸਤਾਂ ਚੱਲਣ ਡਈਆਂ ਐਸਪੀ ਡੀ ਸਾਹਿਬ ਦੇ, ਹੁਣੇ ਜਿਹੜਾ ਮੈਡਮ ਨੇ ਦੱਸਿਆ ਕਿ ਮੇਰੀ ਦਰਖਾਸਤ ਕਾਫੀ ਟਾਈਮ ਤੋਂ ਚੱਲਣ ਡਈ ਹੈ, ਜਿਹਦੇ ਵਿੱਚ ਮੈਂ ਕਾਫੀ ਮਤਲਬ ਬਿਆਨ ਵੀ ਦੇ ਦਿੱਤੇ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਅੱਜ ਅਸੀਂ ਇੱਕ ਧਰਨੇ ਦਾ ਆਪਣੇ ਦਿੱਤਾ ਸੀਗਾ ਕਿ ਅਸੀਂ ਧਰਨਾ ਲਾਵਾਂਗੇ ਦਰਖਾਸਤਾਂ ਸੰਬੰਧ ਦੇ ਵਿੱਚ, ਵੀ ਜਿਹੜਾ ਵਾਰ-ਵਾਰ ਸ਼ਰਾਰਤੀ ਅਨਸਰ ਆ ਜਿਹੜੇ, ਉਹ ਜਾਣ ਬੁੱਝ ਕੇ ਭੋਲੇ ਭਾਲੇ ਲੋਕਾਂ ਨੂੰ ਖਰਾਬ ਕਰਦੇ ਪਏ ਆ, ਖੱਜਲ ਕਰਦੇ ਪਏ ਥਾਣੇ ਦੇ ਵਿੱਚ, ਤੇ ਝੂਠੀਆਂ ਹੀ ਦਰਖਾਸਤਾਂ ਦੇ ਕੇ ਜਾਂ ਐਮਐਲਆਰ ਕਟਾ ਕੇ ਲੋਕਾਂ ਤੇ ਝੂਠਾ ਦਰਜ ਕਰਾ ਰਹੇ ਆ, ਜਿਹਦੇ ਵਿੱਚ ਚਰਨਜੀਤ ਹੰਸ ਜੋ ਕਿ ਨਸ਼ੇ ਵੇਚਣ ਵਾਲਿਆਂ ਦੇ ਸਪੋਰਟ ਕਰਕੇ ਉਹਨਾਂ ਦੀ ਮਦਦ ਕਰ ਰਿਹਾ ਵਾ, ਤੇ ਜਿਹੜਾ ਇੱਕ ਹੋਰ ਵੀ ਇਹਦੇ ਸਾਥੀ ਹੈਗੇ ਆ ਜਿਹੜੇ ਇਹਦੇ ਨਾਲ ਹੀ ਹੁੰਦੇ ਹੈਗੇ ਆ, ਉਹਨਾਂ ਦਾ ਹੁਣ ਮੈਨੂੰ ਨਾਂ ਨਹੀਂ ਯਾਦ ਹੈਗਾ। ਪਰ ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲੋਂ, ਐਸਐਸਪੀ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਜਾਂ ਨਸ਼ੇ ਦੇ ਖਿਲਾਫ ਜਾਂਦੇ ਆ, ਇੱਕ ਰਾਤ ਕੋਈ ਲੜਾਈ ਹੋਈ, ਕੋਈ ਮਤਲਬ ਕਿਸੇ ਆਡੇ ਦੇ ਨਾਲ, ਚਾਹੇ ਐਕਸਾਈਜ਼ ਦੇ ਮਹਿਕਮੇ ਦੇ ਨਾਲ, ਪਰ ਜੇ ਲੜਾਈ ਹੋ ਗਈ ਆ, ਉਹਦੇ ਵਿੱਚ ਕਰਨਜੀਤ ਸਿੰਘ ਸਾਬੀ ਨੂੰ ਤੁਰੰਤ ਹੀ ਉਸੇ ਲੜਾਈ ਦੇ ਵਿੱਚ ਅਰੈਸਟ ਕੀਤਾ ਗਿਆ, ਜਦ ਕਿ ਉਹਦੀ ਪ੍ਰੋਪਰ ਕੋਈ ਇਨਕੁਆਇਰੀ ਵੀ ਨਹੀਂ ਕੀਤੀ ਗਈ। ਐਮਐਲਆਰ ਕੱਟੀ ਨੂੰ ਇੱਕ ਦਿਨ ਦੋ ਦਿਨ ਲੱਗ ਜਾਂਦੇ ਆ ਆਉਂਦੀ ਨੂੰ ਥਾਣੇ ਦੇ ਵਿੱਚ, ਪਰ ਪ੍ਰਸ਼ਾਸਨ ਵੱਲੋਂ ਇੰਨੀ ਤੇਜ਼ੀ ਫਾਸਟ ਕੰਮ ਕੀਤਾ ਜਾ ਰਿਹਾ ਵਾ। ਚਰਨਜੀਤ ਹੰਸ ਦੇ ਕਹਿਣ ਦੇ ਉੱਤੇ ਉਹ ਮਿੰਟੋ ਮਿੰਟੀ ਜਾ ਕੇ ਫਟਾਫਟ ਜਾ ਕੇ ਧਰਨਾ ਲਾ ਦਿੰਦਾ। ਪ੍ਰਸ਼ਾਸਨ ਇੰਨੀ ਜਲਦੀ ਕਾਰਵਾਈ ਕਰਦਾ ਵਾ। ਅਸੀਂ ਪਿਛਲੇ ਦਿਨੀ 4-4 ਮਹੀਨੇ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਵਾ, ਅਸੀਂ ਥਾਣਿਆਂ ਕਚਹਿਰੀਆਂ ਦੇ ਚੱਕਰ ਲਾ ਲਾ ਕੇ ਥੱਕ ਗਏ ਆ, ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਕਾਰਨ ਆ? ਤੁਹਾਡੇ ਕੋਲ ਪ੍ਰੂਫ ਵੀ ਆ ਮੈਡਮ ਕੋਲ, ਜਿੱਦਾਂ 20,000 ਰੁਪਏ
ਬਿਲਕੁਲ, 20,000 ਰੁਪਇਆ ਇਹਨਾਂ ਦੇ ਕੋਲ ਇੱਕ ਪ੍ਰੂਫ ਵੀ ਆ ਬੈਂਕ ਦਾ, ਜਿਹੜਾ ਕਿ ਲਾਹੌਰੀਏ ਦੇ ਖਾਤੇ ਦੇ ਵਿੱਚ ਪਾਇਆ ਗਿਆ ਵਾ। 3,50,000 ਰੁਪਇਆ ਉਸ ਦੀ ਮਾਂ ਨੇ ਚਰਨਜੀਤ ਹੰਸ ਨੂੰ ਬੈਗ ਫੜਾਤਾ, ਲੈ ਸਾਡਾ ਜਿਹੜਾ ਫੈਸਲਾ ਕਰਾ ਕੇ ਸਾਨੂੰ ਮੋਟਰਸਾਈਕਲ ਬੁਲਟ ਦਾ ਵਾਪਸ ਕਰਾਇਆ ਜਾਵੇ, ਸਾਡੀ ਜ਼ਮੀਨ ਸਾਨੂੰ ਵਾਪਸ ਕਰਾਈ ਜਾਵੇ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੇ ਕਿ ਦਬਦਬਾ ਜਾਂ ਕਿਤੇ ਧਰਨਿਆਂ ਦਾ ਖੌਫ ਪੁਲਿਸ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਜਿਹੜੇ ਥੱਲੇ ਆ ਜਾਂ ਕੋਈ ਐਸਪੀ ਡੀ ਦੇ ਰੈਂਕ ਦੇ ਵਿੱਚ ਹੈਗੇ ਆ, ਇਹਨਾਂ ਦੇ ਧਿਆਨ ਦੇ ਵਿੱਚ ਵੀ ਕਈ ਵਾਰੀ ਲਿਆਂਦਾ ਵਾ, ਪਰ ਫਿਰ ਵੀ ਜਿਹੜਾ ਕਿ ਪ੍ਰਸ਼ਾਸਨ ਇੱਕ ਚਰਨਜੀਤ ਹੰਸ ਦੇ ਕਹਿਣ ਤੇ ਉਸ ਦਰਖਾਸਤਾਂ ਨੂੰ ਨਹੀਂ ਕਾਰਵਾਈ ਢਿੱਲ ਵਰਤ ਰਿਹਾ ਇਸ ਮਾਮਲੇ।
3.5 ਦੀਆਂ ਰਿਕਾਰਡਿੰਗਾਂ।
3.5 ਲੱਖ ਦੀਆਂ ਰਿਕਾਰਡਿੰਗਾਂ ਇਹ ਲੈ ਕੇ ਗਏ ਬੈਗ, ਉੱਥੋਂ ਇਹਨਾਂ ਨੇ ਅੱਜ ਤੱਕ ਸੀਸੀ ਕੈਮਰੇ ਵਿੱਚੋਂ ਪੂਰੀ ਡਿਟੇਲ ਨਹੀਂ ਕਢਾਈ ਗਈ ਇਹਨਾਂ ਦੇ ਕੋਲੋਂ। ਫਿਰ ਮੈਨੂੰ ਖੁਦ ਚਰਨਜੀਤ ਹੰਸ ਨੇ ਧਮਕੀ ਦਿੱਤੀ, ਮੇਰੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ, ਮੈਨੂੰ ਧਮਕੀਆਂ ਦਿੱਤੀਆਂ ਗਈਆਂ। ਉੱਥੇ ਐਸਐਸਪੀ ਦੇ ਦਫ਼ਤਰ ਦੇ ਅੰਦਰ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਕੁਛ ਅਣਪਛਾਤੇ ਬੰਦਿਆਂ ਦੇ ਨਾਲ, ਠੀਕ ਆ। ਪਰ ਮੇਰੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਇੱਕ ਨਾਰਮਲ ਕੋਈ ਸ਼ਹਿਰ ਦੇ ਵਿੱਚ ਵੀਡੀਓ ਬਣ ਜਾਂਦੀ ਹੈ, ਮਿੰਟੋ ਮਿੰਟ ਕਾਰਵਾਈ ਪ੍ਰਸ਼ਾਸਨ ਕਰਦਾ ਜੀ। ਪਤਾ ਨਹੀਂ ਇਹਨਾਂ ਕੀ ਮਿਲੀ ਭੁਗਤ ਹੈ ਜੀ ਚਰਨਜੀਤ ਹੰਸ ਦੇ ਨਾਲ ਪੁਲਿਸ ਦੀ। ਐਸਐਚਓ ਸਾਹਿਬ ਸਾਡੀ ਗੱਲ ਹੀ ਨਹੀਂ ਸੁਣਦੇ। ਅਸੀਂ ਅੱਜ ਸਾਨੂੰ ਟਾਈਮ ਡੀਐਸਪੀ ਸਾਹਿਬ ਨੇ ਦਿੱਤਾ ਸੀਗਾ ਸਬ ਡਿਵੀਜ਼ਨ ਨੇ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਡੇ ਕੋਲ ਆਓ, ਅਸੀਂ ਮਸਲਾ ਹੱਲ ਤੁਹਾਡਾ ਕਰਾ ਕੇ ਤੁਹਾਨੂੰ ਇਨਸਾਫ ਦਿਵਾ ਕੇ ਇੱਥੋਂ ਭੇਜਾਂਗੇ। ਅਸੀਂ ਆਪਣਾ ਧਰਨੇ ਨੂੰ ਬੰਦ ਕਰਕੇ ਸਾਹਿਬ ਦੇ ਪਹਿਲ ਦੇ ਤੇ ਗੱਲ ਸੁਣਨ ਆਏ ਹਾਂ ਕਿ ਅਸੀਂ ਆਪਣੀ ਸ਼ਾਂਤੀਮਈ ਦੇ ਨਾਲ ਜਿਹੜਾ ਕੰਮ ਆਪਣੇ ਸਾਰੀ ਪਾਰਟੀ ਦੇ ਵਰਕਰ ਜਿੰਨੇ ਇਕੱਠੇ ਹੋਏ ਆ, ਅਸੀਂ ਸਿਰਫ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਇਦਾਂ ਸਾਡੇ ਨਾਲ ਕਿਉਂ, ਸਾਡੇ ਗਰੀਬ ਪਰਿਵਾਰਾਂ ਦੇ ਨਾਲ ਕਿਉਂ ਧੱਕਾ ਹੋ ਰਿਹਾ ਵਾ।
ਜੇ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਕੀਤੀ ਗਈ, ਆਉਣ ਵਾਲੇ ਟਾਈਮ 'ਚ ਕੋਈ ਹੋਰ ਵੀ ਪ੍ਰੋਗਰਾਮ?
ਬਿਲਕੁਲ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਸੰਘਰਸ਼ ਜਾਰੀ ਕਰਾਂਗੇ, ਤਿੱਖਾ ਸੰਘਰਸ਼ ਕਰਕੇ ਅਸੀਂ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ ਜੀ ਪ੍ਰਸ਼ਾਸਨ ਦੇ ਖਿਲਾਫ।